ਖੰਡਿਆਲਾ ਸੈਣੀ ਤੋਂ ਸੰਗਤਾਂ ਚੱਲ ਕੇ ਡੇਰਾ ਬਾਬਾ ਨਾਨਕ ਨੂੰ ਜਾਂਦੀਆਂ ਹੋਈਆਂ ਔਰ ਪਹਿਲੇ ਦਿਨ ਇਹ ਸੰਗਤ ਜਿਹੜੀ ਕੋਟਲੀ ਜੰਡ ਠਹਿਰਦੀ ਏ 1 ਤਰੀਕ ਨੂੰ, 2 ਤਰੀਕ ਨੂੰ ਇਹ ਸੰਗਤ ਹਰਚੋਵਾਲ ਠਹਿਰਦੀ ਏ। 3 ਤਰੀਕ ਨੂੰ ਸਵੇਰੇ 6 ਕੁ ਵਜੇ ਇਹ ਸੰਗਤ ਜਿਹੜੀ ਬਸਰਾਵਾਂ ਤੋਂ ਹੁੰਦਿਆਂ ਹੋਇਆਂ ਕਾਦੀਆਂ ਨੂੰ ਚੱਲਦੀ ਏ ਔਰ 3 ਤਰੀਕ ਨੂੰ ਰਾਤ ਨੂੰ ਇਹ ਸੰਗਤ ਜਿਹੜੀ ਘੁੰਮਣੀ ਪਹੁੰਚਦੀ ਏ। ਘੁੰਮਣਾ ਤੇ ਸਵੇਰੇ ਸੰਗਤ ਚੱਲ ਕੇ ਤੇ ਇਹ ਸੰਗਤਾਂ ਜਿਹੜੀਆਂ ਡੇਰਾ ਬਾਬਾ ਨਾਨਕ ਨੂੰ ਰਵਾਨਾ ਹੁੰਦੀਆਂ। ਸ਼ਾਮ ਨੂੰ, ਰਾਤ ਨੂੰ ਇਹ ਸੰਗਤ ਜਿਹੜੀ ਡੇਰਾ ਬਾਬਾ ਨਾਨਕ ਜਿਹੜੀ ਪਹੁੰਚਦੀ ਏ। ਸਾਰੀਆਂ ਸੰਗਤਾਂ ਦਾ ਸਾਰੇ ਇਲਾਕੇ ਨੇ ਬਹੁਤ ਸਾਰਾ ਧੰਨਵਾਦ ਕੀਤਾ ਸੰਗਤਾਂ ਦਾ ਔਰ ਚਰਨਾਂ ਦੇ ਸੰਗਤਾਂ ਨੂੰ ਬਹੁਤ ਜ਼ਿਆਦਾ ਸੇਵਾ ਜਿਹੜੀ ਕੀਤੀ ਜੀ। ਔਰ ਹਰ ਇੱਕ ਪਿੰਡ ਇਸ ਮੇਲੇ ਦੀ ਉਡੀਕ ਕਰਦਾ ਰਹਿੰਦਾ ਇੱਕ ਸਾਲ ਪੂਰੀ ਤੇ ਔਰ ਇਹ ਮੇਲਾ ਬਹੁਤ ਹੀ ਵਧੀਆ ਸੰਪੂਰਨ ਹੋ ਚੁੱਕਾ ਹੈ।